ਨਗਰ ਪੰਚਾਇਤ ਨਡਾਲਾ ਦੀ ਚੋਣ ਮੌਕੇ ਜੇਤੂ ਰਹੇ ਅਜ਼ਾਦ ਉਮੀਦਵਾਰ ਬਲਜੀਤ ਸਿੰਘ ਨੇ ਆਪਣੇ ਸਾਥੀਆਂ ਸਣੇ ਆਮ ਆਦਮੀ ਪਾਰਟੀ ਨੂੰ ਸਮਰਥਨ ਦੇ ਦਿੱਤਾ ਹੈ। ਆਪ ਦੇ ਹਲਕਾ ਇੰਚਾਰਜ ਭੁਲੱਥ ਤੋਂ ਐਡਵੋਕੇਟ ਹਰਸਿਮਰਨ ਘੁੰਮਣ ਤੇ ਉਹਨਾਂ ਦੇ ਪਿਤਾ ਰਣਜੀਤ ਸਿੰਘ ਰਾਣਾ ਵੱਲੋਂ ਉਹਨਾਂ ਨੂੰ ਸਿਰੋਪਾ ਪਾ ਕੇ ਪਾਰਟੀ 'ਚ ਸ਼ਾਮਲ ਕੀਤਾ ਗਿਆ ਹੈ। ਜ਼ਿਕਰਯੋਗ ਹੈ ਕਿ ਨਡਾਲਾ 'ਚ ਜੇਤੂ ਰਹੇ ਆਜ਼ਾਦ ਉਮੀਦਵਾਰ ਬਲਜੀਤ ਸਿੰਘ ਨੇ ਆਪ ਨੂੰ ਦਿੱਤਾ ਸਮਰਥਨ ਦੇਣ ਤੋਂ ਬਾਅਦ ਵੀ ਆਪ ਨੂੰ ਬਹੁਮਤ ਸਾਬਤ ਕਰਨ ਲਈ ਅਜੇ ਵੀ 2 ਕੌਂਸਲਰਾਂ ਦੀ ਲੋੜ ਹੈ। ਦੇਖਣਾ ਇਹ ਹੋਵੇਗਾ ਕਿ ਹੁਣ ਪ੍ਰਧਾਨ ਕਿਸ ਦਾ ਹੋਵੇਗਾ। ਨਡਾਲਾ ਨਗਰ ਪੰਚਾਇਤ ਵਿੱਚ ਕੁੱਲ ਕੌਂਸਲਰਾਂ ਦੀ ਗਿਣਤੀ 11 ਹੈ, ਜਿਸ ਵਿੱਚੋਂ ਕਾਂਗਰਸ 5 ਸੀਟਾਂ, ਆਮ ਆਦਮੀ ਪਾਰਟੀ 4 ਸੀਟਾਂ ਅਤੇ ਆਜ਼ਾਦ 2 ਕੌਂਸਲਰ ਜਿੱਤੇ ਸਨ। ਪਰ ਹੁਣ ਇੱਕ ਆਜ਼ਾਦ ਕੌਂਸਲਰ ਨੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਹਨ। ਆਮ ਆਦਮੀ ਪਾਰਟੀ ਹਜੇ ਵੀ ਬਹੁਮਤ ਤੋਂ ਦੂਰ ਹਨ। ਆਓ ਦੇਖਦੇ ਹਾਂ ਕਪੂਰਥਲਾ ਤੋਂ ਸਾਡੇ ਪੱਤਰਕਾਰ ਨਿਰਮਲ ਸਿੰਘ ਦੀ ਰਿਪੋਰਟ।
ਹਾਂ ਸਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਆਜ਼ਾਦ ਉਮੀਦਵਾਰ ਵੱਲੋਂ ਤੁਹਾਨੂੰ ਜਿਹੜਾ ਸਮਰਥਨ ਦਿੱਤਾ ਗਿਆ।
ਦੇਖੋ ਜੀ, ਇਹ ਬੜਾ ਪੋਜ਼ਿਟਿਵ ਪ੍ਰੋਗਰੈਸਿਵ ਸਟੈਪ ਹੈ ਜੀ ਇਹਨਾਂ ਦਾ। ਮੈਨੂੰ ਇਹਨਾਂ ਦੇ ਵਿਚਾਰ, ਸਾਰੀ ਟੀਮ ਦੇ ਵਿਚਾਰ ਸੁਣ ਕੇ ਬੜਾ ਚੰਗਾ ਲੱਗਾ ਕਿ ਸਭ ਤੋਂ ਪਹਿਲੀ ਜਿਹੜੀ ਪਹਿਲ ਆ ਉਹ ਨਡਾਲੇ ਦੀ ਜਿਹੜੀ ਸੇਵਾ ਆ, ਇੱਥੇ ਦੇ ਲੋਕਾਂ ਦੀ ਸੇਵਾ, ਜਿੰਨਾ ਵੋਟਾਂ ਪਾਈਆਂ ਕਿ ਇੱਥੇ ਦੇ ਕੰਮ ਚੱਲਣ। ਅਸੀਂ ਆਪਸ 'ਚ ਬਹਿ ਕੇ ਸਾਰੇ ਸਲਾਹ ਵੀ ਕਰਦੇ ਸੀਗੇ ਕਿ ਕੋਈ ਵੀ ਕਿਸੇ ਵੀ ਤਰੀਕੇ ਦਾ ਜਿਹੜਾ ਮਸਲਾ ਆ ਉਹ ਅੜਚਨ ਨਾ ਬਣੇ ਨਡਾਲੇ ਦੇ ਜਿਹੜੇ ਵਿਕਾਸ ਦੇ ਵਿੱਚ। ਜਿੱਦਾਂ ਆਲਰੇਡੀ ਕੰਮ ਤਾਂ ਚਲੋ ਚੱਲ ਹੀ ਰਹੇ ਆ, ਹੁਣ ਇਹ ਆ ਕਿ ਇਹਨਾਂ ਦੇ ਹੱਥ ਮਜ਼ਬੂਤ ਕਰਨੇ ਸਾਰੀ ਟੀਮ ਦੇ, ਸਾਰੇ ਜਿਹੜੇ ਜਿੱਤੇ ਹੋਏ ਆ, ਕਿ ਅੱਗੇ ਹੋ ਕੇ ਲੋਕਾਂ ਦੀ ਜਿਹੜੀ ਨੇੜੇ ਹੋ ਕੇ ਸੁਣਨ ਤੇ ਉਹਨਾਂ ਦੇ ਜਿਹੜੇ ਕੰਮ ਆ ਉਹ ਸਰਕਾਰ ਦੀ ਮਦਦ ਦੇ ਨਾਲ ਕਰਾ ਕੇ ਜਿਹੜਾ ਆ ਉਹਨਾਂ ਦੀ ਪਾਈ ਜਿਹੜੀ ਵੋਟ ਆ ਉਹਦਾ ਜਿਹੜਾ ਮੁੱਲ ਤਾਰਨ।
ਕੀ ਰਣਨੀਤੀ ਹੈਗੀ ਅੱਗੇ?
ਦੇਖੋ ਜੀ, ਅੱਗੇ ਇਦਾਂ ਆ ਕਿ ਹੁਣ ਇਹ ਜਿੱਦਾਂ ਹੁਣ ਸਾਰਿਆਂ ਨੂੰ ਪਤਾ ਹੀ ਆ ਕਿ ਜਿਹੜੀ ਚੋਣ ਆ ਜਿਹੜੀ ਨਗਰ ਪੰਚਾਇਤ ਦੀ, ਉਹ ਹੁਣ ਡਿਸਾਈਡ ਕਰਾਂਗੇ ਜਦੋਂ ਆਊਗਾ ਟਾਈਮ। ਤੇ ਬੜੇ ਪੋਜ਼ਿਟਿਵ ਆ, ਬੜਾ ਪੋਜ਼ਿਟਿਵ ਰਹੂਗਾ, ਕਿਉਂਕਿ ਅਸਲ 'ਚ ਗੱਲ ਆ ਨਾ ਜੀ, ਜਿਹਦੇ ਜਿਹਦੇ ਤੇ ਦਿਲ ਦੇ ਵਿੱਚ ਨਡਾਲਾ ਜਿਹੜਾ ਉਹਨੂੰ ਪਹਿਲ ਆ, ਉਹ ਆਪਣਾ ਬਾਕੀ ਨਿੱਜੀ ਸਵਾਰਥ ਜਿਹੜੇ ਛੱਡ ਕੇ ਉਹ ਲੋਕ ਸੇਵਾ ਨੂੰ ਪਹਿਲ ਦਿੰਦਾ ਆ। ਤੇ ਉਹ ਮੈਨੂੰ ਲੱਗਦਾ ਹੈ ਕਿ ਬਹੁਤ ਜਲਦੀ ਅਸੀਂ ਸਫਲ ਵੀ ਹੋ ਜਾਂਗੇ। ਤੇ ਜਿਹੜੀ ਇੱਥੇ ਜਿਹੜਾ ਪ੍ਰਧਾਨ ਵੀ ਆ ਜਿਹੜਾ ਉਹ ਆਮ ਆਦਮੀ ਪਾਰਟੀ ਦਾ 101% ਜਿਹੜਾ ਉਹ ਬਣੂਗਾ, ਜਿੱਦਾਂ ਭੁਲੱਥ 'ਚ ਤੇ ਇਦਾਂ ਹੀ ਜਿਹੜਾ ਆ ਬੇਗੋਵਾਲ ਦੇ ਵਿੱਚ ਵੀ। ਤੇ ਹੋਪਫੁਲੀ ਵੇਖੋ ਜੇ ਦੂਜੇ ਢਿਲਵਾਂ ਵੀ ਸਿਆਣਪ ਕਰਨ ਤੇ ਉੱਥੇ ਦੇ ਜੇ ਕੰਮ ਚੱਲਣਗੇ ਤਾਂ ਤਾਂ ਹੀ ਚੱਲਣਗੇ ਜੇ ਸਾਥ ਰਹੂਗਾ। ਤੇ ਹੋਪਫੁਲੀ ਸਾਰੇ ਥਾਂ ਤੇ ਜਿਹੜਾ ਆ ਉਹ ਵਧੀਆ ਸਟੈਪ ਹੋਊਗਾ, ਮੁਬਾਰਕ ਸਟੈਪ ਹੋਊਗਾ। ਕਿਉਂਕਿ ਜਿੱਦਣ ਚੋਣਾਂ ਵੀ ਹੁੰਦੀਆਂ ਸੀਗੀਆਂ ਤਾਂ ਉਦਣ ਮੈਨੂੰ ਪੁੱਛਦੇ ਸੀਗੇ ਕਿ ਤੁਹਾਡਾ ਕੀ ਕਹਿਣਾ ਹੈ ਇਸ ਚੀਜ਼ ਤੇ, ਤੇ ਮੈਂ ਕਹਿੰਦਾ ਸੀ ਕਿ ਜੋ ਵੀ ਰੱਬ ਕਰੂਗਾ ਉਹ ਭਲਾ ਹੀ ਕਰੂਗਾ, ਚੰਗਾ ਹੀ ਕਰੂਗਾ। ਤੇ ਜੋ ਹੋਇਆ ਆ ਮੈਂ ਕਹਿੰਦਾ ਜੀ ਬਹੁਤ ਵਧੀਆ ਤਰੀਕੇ ਨਾਲ ਆ। ਇਹ ਜਿਹੜੀ ਟੀਮ ਆ, ਜਿਹੜੀ ਨੌਜਵਾਨਾਂ ਦੀ ਟੀਮ ਆ, ਬੜੀ ਸਿਆਣੀ ਤੇ ਨਾਲ ਐਕਸਪੀਰੀਅੰਸ ਦਾ ਮਿਕਸਚਰ ਹੈ ਤੇ ਬਹੁਤ ਵਧੀਆ ਕੰਮ ਜਿਹੜਾ ਨਡਾਲੇ ਨੂੰ ਕਰਕੇ ਦੇਣਗੇ।